ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਲੱਗਿਆ ਅੱਜ ਆਪਣੇ ਪਿੰਡ ਟੂਰਨਾਮੈਂਟ ਜਵਾਕਾਂ ਨੇ ਕਰਾਇਆ?
ਬਾਈ, ਆ ਅੰਡਰ 14 ਜਿਹੜਾ ਜਵਾਕਾਂ ਨੇ ਆਪਦੀ ਮਿਹਨਤ ਸਦਕਾ ਇੰਨਾ ਪ੍ਰਬੰਧ ਕਰਿਆ, ਮਤਲਬ ਕਿ ਜਜ਼ਬੇ ਨੂੰ ਇਹਨਾਂ ਦੇ ਨੂੰ ਸਲਾਮ ਆ। ਹਰਿਆਣੇ ਚੋਂ ਵੀ ਟੀਮਾਂ ਆਈਆਂ ਦੋ ਤਿੰਨ।
ਠੀਕ ਹੈ।
ਓਕੇ।
ਬਈ ਬਹੁਤ ਵਧੀਆ ਉਪਰਾਲਾ ਕਰਿਆ ਬੱਚਿਆਂ ਨੇ। ਹੁਣ ਅੰਡਰ 17, 14 ਕਿੰਨੀ ਕੁ ਉਮਰ ਹੁੰਦੀ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਬਹੁਤ ਸੋਹਣਾ ਟੂਰਨਾਮੈਂਟ ਚੱਲ ਰਿਹਾ ਬਾਈ।
ਓਕੇ, ਓਕੇ। ਹਾਂਜੀ ਖਾਲਸਾ ਜੀ, ਕਿਵੇਂ ਲੱਗੀਆਂ ਖੇਡਾਂ?
ਬਹੁਤ ਵਧੀਆ ਉਪਰਾਲਾ ਹੈਗਾ ਇਹ ਕਮੇਟੀ ਵਾਲਿਆਂ ਦਾ, ਮੁੰਡਿਆਂ ਦਾ ਜਿਹੜੇ ਫੁੱਟਬਾਲ ਖੇਡਦੇ ਆ।
ਠੀਕ ਹੈ ਜੀ।
ਇਹਦੇ ਵਿੱਚ ਘੱਟੋ ਘੱਟ 20-25 ਬੱਚੇ ਆਪਣੇ ਛੀਨੀਵਾਲ ਦੇ ਫੁੱਟਬਾਲ ਖੇਡਦੇ ਆ।
ਓਕੇ।
ਤੇ ਵਧੀਆ ਉਪਰਾਲਾ ਉਹਨਾਂ ਦਾ, ਗਰਾਊਂਡ ਨਾਲ ਜੁੜੇ ਵੇ ਆ। ਘੱਟੋ ਘੱਟ ਆਪਣੇ 200 ਬੱਚਾ ਗਰਾਊਂਡ ਨਾਲ ਜੁੜਿਆ ਵਾ। ਜਿਵੇਂ ਬਾਈ ਪੈਂਕੇ ਜਰਗ ਦਾ ਵੱਡਾ ਉਪਰਾਲਾ, ਉਸ ਤਰ੍ਹਾਂ ਆਪਾਂ ਵੀ ਉਹਨਾਂ ਦੀ ਰੀਸ ਕਰੀਏ। ਰੀਸ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਇਹਦੇ ਖੇਡਾਂ ਨਾਲ ਜੋੜੀਏ। ਖੇਡਾਂ ਨਾਲ ਜੋੜ ਕੇ ਜਿਹੜਾ ਉਹਨਾਂ ਦਾ ਸਟੈਮਿਨਾ ਹੈ ਜਾਂ ਉਹਨਾਂ ਦੀ ਫਿਟਨੈਸ ਹੈ ਸਰੀਰ ਦੀ, ਉਹ ਵਧੀਆ ਰਹੇ ਤੇ ਆਉਣ ਵਾਲੇ ਸਮੇਂ 'ਚ ਉਹ ਮੱਲਾਂ ਮਾਰਨ, ਜਿਹੜੇ ਬੱਚੇ ਆਪਣੇ ਅੱਜ ਅੰਡਰ 14 ਖੇਡਦੇ ਆ। ਕਿਉਂ ਕੱਲ੍ਹ ਨੂੰ ਇਹਨਾਂ ਨੇ ਵੱਡੇ ਹੋ ਕੇ ਇਹ ਗਰਾਊਂਡਾਂ ਨੂੰ ਛੱਡ ਕੇ ਸਟੇਟ ਖੇਡਣਾ, ਨੈਸ਼ਨਲ ਖੇਡਣਾ ਤੇ ਇੰਟਰਨੈਸ਼ਨਲ ਖਿਡਾਰੀ ਬਣਨਾ ਗਾ। ਬਹੁਤ ਵਧੀਆ ਉਪਰਾਲਾ ਗਾ, ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਨਾਲੇ ਨਸ਼ਿਆਂ ਤੋਂ ਦੂਰ ਰਹਿਣਗੇ ਵੀਰੇ ਬੱਚੇ।
ਨਸ਼ੇ ਪੱਤਿਆਂ ਤੋਂ ਦੂਰ ਰਹਿਣਗੇ, ਖੇਡਾਂ ਵੱਲ ਧਿਆਨ ਦੇਣਗੇ।
ਹਾਂ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਉਹ ਜਾ ਬਾਹਰ। ਵਾਹ ਵਾਹ ਮੁੰਡਿਆ।
ਗੋਡਾ ਓਏ।
ਬਾਈ।
ਵਾਹ ਓਏ ਮੁੰਡਿਆ ਤੇਰੇ, ਭੈਣ ਕਿਆ ਕੱਢਦੇ ਤੂੰ।
ਕੌਣ ਜਿੱਤਿਆ ਬਾਈ?
ਰੌਂਦਾ।
ਚੱਲਦੀਆਂ ਪਲਾਂਟੀਆਂ ਦੀ ਰੌਂਤਾ ਦੀ ਟੀਮ ਜੇਤੂ ਹੈ ਜੀ।
ਉਹ ਗੋਪੀ ਜਿਹੜਾ ਬਾਈ, ਉਹਦੀ ਟੀਮ ਵਾਲੇ ਸੱਦੀ ਜਾਂਦੇ ਆ। ਗੋਪੀ ਆ ਜਿਹੜਾ। ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ ਦੇ ਸਰਪੰਚ ਨਿਰਭੈ ਸਿੰਘ ਜੀ ਪੁੱਜੇ ਨੇ, ਨਾਲ ਮੈਂਬਰ ਸਾਹਿਬਾਨ, ਮੈਚ ਦਾ ਆਨੰਦ ਮਾਣਦੇ ਹੋਏ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਜੋ ਆਪਦਾ ਕੀ
ਬਾਈ ਨੂੰ ਕਹ ਬਾਈ ਯਾਰ ਸਾਹਮਣੇ ਵੀ।
ਸੋ ਦੋਸਤੋ, ਛੀਨੀਵਾਲ ਦਾ ਤੇ ਕਿਹੜੀ ਟੀਮ ਆ? ਹਾਂ,
ਜੰਮ ਡਰ ਕੇ ਨਹੀਂ ਲਾਉਣੀ, ਮੇਰੀ ਗੱਲ ਸੁਣ ਲੈ ਓਏ, ਡਰ ਕੇ ਨਹੀਂ ਲਾਉਣੀ, ਖੁੱਲ ਕੇ ਲਾ, ਬਾਹਰ ਜਾਂਦੀ ਜਾਵੇ, ਖੁੱਲ ਕੇ ਲਾ।
ਉਹ ਤੁਹਾਨੂੰ ਪਹਿਲਾਂ ਕਿਹਾ ਜਵਾਕੋ ਪਰੇ ਹਟ ਜਾਓ ਪਿੱਛੋਂ।
ਤੁਹਾਡਾ ਟਾਈਮ ਹੀ ਨਹੀਂ ਲੱਗਿਆ ਕੰਜਰ ਤੋਂ ਚਾਰਜਰ ਚੱਕਣ ਦਾ। ਹੁਣ ਜਾਨਾ ਰੋਟੀ ਖਾਣ, ਫੇਰ ਲਿਆਉਣਾ।
ਜੱਸੇ ਨੂੰ ਨੱਟੂ ਬਾਹਰੋਂ ਬੈਠਾ ਵਧਾਈਆਂ ਭੇਜਦਾ, ਸਵੀਕਾਰ ਕਰ ਲਈ ਓਏ। ਕਲਾਂ ਦਾ ਹਜੇ ਤੱਕ ਕੋਈ ਪਲਾਂਟੀ 'ਚ ਕੋਈ ਗੋਲ ਨਹੀਂ। ਵਾਹ ਪੰਨੂ, ਸਿਰਾ ਲਾ ਗਿਆ ਕਿਵੇਂ।
ਓਏ ਟਾਈਮ ਲੈ ਕੇ ਮਾਰੀ ਯਾਰ, ਦੇਖ ਲੈ ਓਏ, ਟਾਈਮ ਲੈ ਕੇ।
ਓਏ ਵਿੱਚ ਮਾਰੀ ਓਏ।
ਉਹ ਕਿਤੇ ਸਿਰਾ ਕਰਾ ਗਿਆ ਵੀ ਇਹ ਰੂਪੇ ਦਾ ਮੁੰਡਾ, ਇਹਦੇ ਡੈਡੀ ਨੇ ਨਿਗਾਹ ਛੱਡ ਗਿਆ ਕਾਹਨੂੰ ਗਰਾਊਂਡ ਤੇ, ਘਰੇ ਨਹੀਂ ਗਿਆ ਉਹ ਵੀ ਜਿੰਨਾ ਚਿਰ ਛੀਨੀਵਾਲ ਦਾ ਮੈਚ ਚੱਲਦਾ ਹੈ।
ਕਿੱਥੇ ਬੈਠਾ ਚੌਂਕੜੀ ਮਾਰੀ? ਆਏ ਉਹ ਬੈਠਾ। ਉਹ ਰੋਕ ਲਈ ਸੀ ਆ ਤਾਂ ਭੈਣ ਨੀ ਜਮਾ ਹੱਥਾਂ ਕੋਲ ਦੀ ਗਈ ਹੈ।
ਆ ਕਲੀਅਰ।
ਉਹਨਾਂ ਨੂੰ ਕਿ ਵਿੱਚ ਤਾਂ ਮਾਰੋ ਚਾਹੇ ਫਾੜੀ ਲਵੇ ਉਹ।
ਗੁਰਵੀਰ ਲਵਾਊਗਾ, ਗੁਰਵੀਰ ਤੋਂ ਵੀ ਲਵਾਉਣੀ ਆ।
ਵਧੀਆ ਸਾਰਾ।
ਯਾਰ ਤਾਂ
ਚੁੱਪ ਕਰੋ ਤੁਸੀਂ ਮਾੜਾ ਜਿਹਾ।
ਓਹੋ, ਕਿਉਂ ਆ ਕਿਹੜਾ ਸੀ ਇੱਥੇ? ਕਿਉਂ ਤੈਨੂੰ ਮੈਂ ਕਿਹਾ ਨਹੀਂ ਜਿਹੜੀ ਬਾਲੀ
ਉਹ ਫੇਰ ਮੂਹਰੇ ਖੜ ਗਿਆ, ਮਾੜਾ ਪਿੱਛੇ ਕਰ।
ਕੋਈ ਨੀ ਬੋਲ ਹੈ। ਓ ਹੋਏ ਵੇ, ਵੈਰੀ ਗੁੱਡ ਯਾਰ, ਕੋਈ ਨਹੀਂ। ਇੱਥੇ ਤਾਂ ਕਿਸਮਤ ਆ ਯਾਰ ਆਹ ਤਾਂ। ਹਾਂ, ਤੇਜ਼ ਵਾਲੀ ਲਾ, ਤੇਜ਼ ਵਾਲੀ ਲਾ ਦਿੰਦੇ ਆ। ਓਏ ਹੋਏ।
ਅੱਛਾ।
ਦੱਸਾਂ ਸਾਡੀ ਟੌਪ ਦੀ ਗੇਮ ਆ ਸਾਡੀ, ਇਹਨੂੰ ਨਾ ਪੁੱਠਾ ਬੋਲੀ। ਨਹੀਂ ਹੈਗਾ। ਓ ਵਾਹ ਮੁੰਡਿਆ।
ਤੇਰੀ।
ਹਾਂ, ਵਧੀਆ ਲਾ ਬੰਦਾ ਡਰ ਜਾਂਦਾ। ਨਹੀਂ ਇਹ ਗੋਲੀ ਬਈ ਟੌਪ ਦਾ ਯਾਰ, ਗੋਲੀ ਮੰਨਣ ਵਾਲਾ। ਹਾਏ ਹਾਏ, ਗੋਲੀ ਕੱਢੋ ਯਾਰ, ਬੈਸਟ ਗੱਲ ਮੁਕਾਓ ਜਰਾ।
ਜਿੱਤਿਆ ਹੋਇਆ ਹੈਗਾ।
ਹਾਂ, ਤਾਂ ਖੜਾ ਛੋਟੇ ਚ।
11,000 ਨੂੰ ਹੱਥ ਪਿਆ ਹੋਇਆ ਤਾਂ ਖੜਾ ਤੁਹਾਡੇ 'ਚ। ਚਿਹਰੇ ਤੇ ਮੁਸਕਾਨ ਨਹੀਂ ਹੈਗੀ ਇਹਨਾਂ ਦੇ ਵੀ ਜਿੱਤਿਆ ਜਿਵੇਂ 11,000 ਨੂੰ ਹੱਥ ਪਿਆ। ਸਮਾਈਲ ਨਹੀਂ ਆ ਰਹੀ।
ਓਕੇ।
ਤੂੰ ਸ਼ੱਕ ਤੇ ਨਹੀਂਗਾ ਮਾਰ ਚ ਦੁਬਾਰੇ ਲਵਾਈਏ ਪਲਾਂਟੀ।
ਸਾਰਿਆਂ ਦੇ ਉਹੀ ਫੜਾ ਦੇ ਯਾਰ, ਘਰੇ ਜਾਣ ਦੇ ਹੁਣ। ਜਿਹੜੇ ਨਹੀਂ ਖੇਡੇ ਉਹਨਾਂ ਦੇ ਪਾ ਦੇ ਯਾਰ। ਉਹ ਜਿਹੜੇ ਖੇਡੇ ਨਹੀਂ ਉਹਨਾਂ ਦਾ ਮਾਣ ਜਿਹਾ ਕਰਦੇ, ਉਹਨਾਂ ਨੂੰ ਪਾ ਦੇ, ਬਾਹਰ ਬੈਠੇ ਹੋਣਗੇ ਵਿਚਾਰੇ। ਓਏ ਇੱਕ ਮਿੰਟ ਖੜੋ, ਮੱਖੂ ਆਉਂਦਾ ਮਾੜਾ ਜਿਹਾ। ਆ ਲੈਣ ਦੇ।
ਬਾਈ ਆਪੇ ਪਾ ਲੈਣਗੇ, ਫੜਾ ਦੇ ਮੈਡਲ ਬਾਈ ਯਾਰ।
ਕੋਈ ਨਾ ਬਾਈ,
ਇੱਕ ਮਿੰਟ, ਇੱਕ ਮਿੰਟ।
ਚਲੋ। ਬਥੇਰੀਆਂ ਖਿੱਚੀਆਂ ਗਈਆਂ।